ਕਹੁਣ ਫਿਰ ਦੀ ਐ ਵਿਆਹ ਵਾਤੇ ਮੁੰਡਾ ਰੱਬ ਦੀ ਉਹ ਕਹਿੰਦੀ ਚੰਗਾ ਹੁੰਦਾ ਜੇ ਨਾ ਯਾਰੀ ਚੀਮੇ ਨਾਲ ਲਾਉਂਦੀ ਉਹ ਸਾਡਾ ਯਾਰਾਂ ਚ ਭਲਾ ਡਿਆ ਕੇ ਰਸਦਾ ਉਹ ਦਿਲ ਕੜਦਾ ਸ਼ਹਿਰ ਦੇ ਪਿਆਰ ਦਾ ਤੂੰ ਪੰਗੇ ਜੱਟਾਂ ਦੇ ਮੁੰਡੇ ਨਾ ਲੈਂਦੀ ਜਾਣ ਜਾਣ ਕੇ ਉਹ ਜਿਹੜਾ ਜਿੰਦਾ ਯਾਰਾ ਤੋਂ ਜਾਨਵਾਰ ਦਾ ਉਹ ਯਾਰ ਐਦਾ ਮਰੇ ਖੜੇ ਜਿਵੇਂ ਕੜੇ ਹੁੰਦੇ ਉਹ ਜੂਦੇ ਉਹ ਜਿਹੜਾ ਸਾਡੇ ਵਾਲ ਚਾ ਕਿਉਂ ਨੂੰ ਛੱਡੀਏ ਨਾ ਟੋੜੀ ਦੇ ਉਹ ਲਾਇਆ ਦੱਬ ਵਿੱਚ ਮੈਂ ਕਿਨ ਮੱਜਟਾ ਦੇ ਉਹ ਜਿਹੜਾ ਤੱਤੀਆਂ ਤਸਵੀਰਾਂ ਨੂੰ ਮੈਂ ਠਾਰਦਾ ਤੂੰ ਪੰਗੇ ਜੱਟਾਂ ਦੇ ਮੁੰਡੇ ਨਾਲ ਲੰਗੀ ਜਾਨ ਜਾਣ ਕੇ ਉਹ ਚੀਵਾ ਫਿਰਦਾ ਯਾਰਾਂ ਤੋਂ ਜਹਾਨਵਾਰ ਦਾ ਥੈਂਕ ਯੂ ਸੋ ਮੱਤ ਲਵ ਯੂ ਕੇਂਗਿਓ ਜਲੰਧਰ ਜਲੰਧਰ